ਦੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ 350 ਸਾਲਾਂ ਸ਼ਹੀਦੀ ਦਿਵਸ ਨੂੰ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਾਈਟ ਐਂਡ ਸਾਊਂਡ ਸ਼ੋਅ ਪੀਏਯੂ ਦੇ ਵਿੱਚ ਕਰਾਇਆ ਜਾ ਰਿਹਾ ਹੈ ਔਰ ਮੇਰੀ ਸਾਰੀ ਸੰਗਤਾਂ ਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਵੱਤਵੱਦ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਤੇ ਗੁਰੂਆਂ ਦੀ ਔਰ ਉਹਨਾਂ ਵੱਲੋਂ ਦਿੱਤੀ ਸਿੱਖਿਆ ਨੂੰ ਜਿਹੜਾ ਕਿ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਿਏ ਉੱਥੇ ਆ ਕੇ ਜੋ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕਰਾਇਆ ਜਾ ਰਿਹਾ ਹੈ ਉਹਨ ਦਸੀ ਆ ਕੇ ਜ਼ਰੂਰ ਉੱਥੇ ਆਪਣਾ ਹਿੱਸਾ ਪਾਓ ਤੇ ਪਾਓ ਉਹਦੇ ਪਾਰਟਿਸਿਪੇਟ ਕਰੋ। ਯੂਏਯੂ ਦੇ ਵਿੱਚ ਹੋ ਰਿਹਾ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੱਲ ਹੋ ਰਿਹਾ ਹੈ 14 ਨਵੰਬਰ ਨੂੰ ਤੇ ਸ਼ਾਮ 5:30 ਵਜੇ ਉੱਥੇ ਸ਼ੁਰੂ ਹੋ ਜਾਊਗਾ ਤੇ ਆਪਣੀ ਆਪਣੀ ਸੀਟਾਂ 5:30 ਵਜੇ ਲੈ ਲਓ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਸ਼ੁਰੂ ਹੋਊਗਾ। ਫ੍ਰੀ ਆਫ ਕੋਸਟ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਤਵੱਤ ਗਿੰਤੀ ਦੇ ਵਿੱਚ ਉੱਥੇ ਪਹੁੰਚੋ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਹੈ ਉਹ ਹੋ ਰਿਹਾ ਸਾਰਿਆਂ ਵਾਸਤੇ ਹੀ ਇੱਕ ਸਭ ਨੂੰ ਇੱਕ ਬਹੁਤ ਉੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਇੱਕ ਬਹੁਤ ਅੱਛਾ ਲੱਗੇਗਾ ਤੇ ਮੈਨੂੰ ਸਾਰਿਆਂ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਵੱਤਵੱਤ ਗਿੰਤੀ ਦੇ ਵਿੱਚ ਪਹੁੰਚੋ ਤੇ ਉਹਨਾਂ ਦੀ ਹੀ ਬਲੀਦਾਨ ਦੀ ਜਿਹੜੀ ਕਹਾਣੀ ਹੈ ਕਿ ਔਰ ਉਹਨਾਂ ਨੇ ਕਿਵੇਂ ਇੱਕ ਆਪਸੀ ਭਾਈਚਾਰੇ ਨੂੰ ਬਣਾਉਣ ਵਾਸਤੇ ਸੰਦੇਸ਼ ਜਿਹੜਾ ਦਿੱਤਾ ਸੀਗਾ ਹੋ ਸ਼ਹੀਦੀ ਉਹਦੇ ਵਿੱਚ ਆਪਣੀ ਦਿੱਤੀ ਉਹਨੂੰ ਯਾਦ ਕਰਦੇ ਹੋਏ ਇਹ ਸਮਾਗਮ ਜਿਹੜਾ ਹੈ ਉਹ ਲਿਖਿਆ ਗਿਆ। ਗੁਰਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ 350 ਸਾਲਾਂ ਸ਼ਹੀਦੀ ਦਿਵਸ ਨੂੰ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਾਈਟ ਐਂਡ ਸਾਊਂਡ ਸ਼ੋਅ ਪੀਏਯੂ ਦੇ ਵਿੱਚ ਕਰਾਇਆ ਜਾ ਰਿਹਾ ਹੈ ਔਰ ਇੱਕ ਵੱਡੇ ਸਕੇਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਔਰ ਮੇਰੀ ਸਾਰੀ ਸੰਗਤਾਂ ਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਵੱਤਵੱਦ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਤੇ ਗੁਰੂਆਂ ਦੀ ਔਰ ਉਹਨਾਂ ਵੱਲੋਂ ਦਿੱਤੀ ਸਿੱਖਿਆ ਨੂੰ ਜਿਹੜਾ ਕਿ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰੀਏ ਉੱਥੇ ਆ ਕੇ ਤੁਸੀਂ ਆਪਣਾ ਜਿਹੜਾ ਹੈਗਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕਰਾਇਆ ਜਾ ਰਿਹਾ ਹੈ ਉਹਨ ਤੁਸੀਂ ਆ ਕੇ ਜ਼ਰੂਰ ਉੱਥੇ ਆਪਣਾ ਹਿੱਸਾ ਪਾਓ ਤੇ ਪਾਓ ਦੇ ਪਾਰਟਿਸਪੇਟ ਕਰੋ ਕਿਹੜੀ ਜਗ੍ਹਾ ਹੋ ਰਿਹਾ ਤੇ ਕੀ ਇਹ ਪੀਏਯੂ ਦੇ ਵਿੱਚ ਹੋ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੱਲ ਹੋ ਰਿਹਾ 14 ਨਵੰਬਰ ਨੂੰ ਤੇ ਸ਼ਾਮ 5:30 ਵਜੇ ਉੱਥੇ ਸ਼ੁਰੂ ਹੋ ਜਾਊਗਾ ਤੇ ਆਪਣੀ ਆਪਣੀ ਸੀਟਾਂ 5:30 ਵਜੇ ਲੈ ਲਓ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਸ਼ੁਰੂ ਹੋਊਗਾ ਹਾਂਜੀ ਹਾਂਜੀ ਬਿਲਕੁਲ ਇਹ ਫ੍ਰੀ ਆਫ ਕੋਸਟ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਇਹ ਬਹੁਤ ਹੀ ਇੱਕ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਹੈ ਉਹ ਹੋ ਰਿਹਾ ਤੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਵਾਸਤੇ ਹੀ ਇੱਕ ਸਭ ਨੂੰ ਇੱਕ ਬਹੁਤ ਉੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਇੱਕ ਬਹੁਤ ਅੱਛਾ ਲੱਗੇਗਾ ਤੇ ਮੈਨੂੰ ਸਾਰੇ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਮਤਵਵਤ ਗਿੰਦੀ ਦੇ ਵਿੱਚ ਪਹੁੰਚੋ ਸਰ ਹਿੰਦੂ ਦੀ ਚਾਦਰ ਕਹੇ ਜਾਂਦਾ ਇੱਕ ਬਹੁਤ ਵੱਡਾ ਬਲਦਾਨ ਦਿੱਤਾ ਹੈ ਇੱਕ ਵੱਡੀ ਸਿੱਖਿਆ ਦਿੱਤੀ ਹੈ ਉਹਨਾਂ ਨੂੰ ਰੂਪੀ ਗਿਆ ਇੱਕ ਇੱਕ ਦਾ ਆਬਦ ਸਿੱਖਾ ਜਿਹੜੇ ਗੁਰੂਆਂ ਦੇ ਬਲੀਦਾਨ ਖਾਸ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਉਹਨਾਂ ਨੂੰ ਅਸੀਂ ਤਾਂ ਬਹੁਤ ਛੋਟੇ ਹਾਂ ਨਿਮਾਣੇ ਨੇ ਤੇ ਅਸੀਂ ਤੇ ਉਹਨਾਂ ਦੇ ਹੀ ਬਲੀਦਾਨ ਦੀ ਜਿਹੜੀ ਕਹਾਣੀ ਹੈ ਕਿ ਉਹਰ ਉਹਨਾਂ ਨੇ ਕਿਵੇਂ ਇੱਕ ਆਪਸੀ ਭਾਈਚਾਰੇ ਨੂੰ ਬਣਾਉਣ ਵਾਸਤੇ ਇੱਕ ਸੰਦੇਸ਼ ਜਿਹੜਾ ਦਿੱਤਾ ਸੀਗਾ ਉਹ ਸ਼ਹੀਦੀ ਉਹਦੇ ਵਿੱਚ ਆਪਣੀ ਦਿੱਤੀ ਉਹਨੂੰ ਯਾਦ ਕਰਦੇ ਹੋਏ ਇਹ ਸਮਾਗਮ ਜਿਹੜਾ ਉਹ ਲਿਖਿਆ ਗਿਆ ਸਰ ਇੱਕ ਪੀਟੀਸ਼ਨ ਸਪਰੀਮ ਕੋਰਟ ਕੋਲੋਂ ਮੰਗੂ ਕੋਲੋਂ ਇੱਕ ਹਲਿਆਤਾ ਵੀ ਕੀਤੀ ਗਈ ਪੰਜਾਬ ਸਰਪਸਾ ਤੋਂ 300 ਪਰਾਲੀ ਜਲਾਉਣ ਦੇ ਜਿਹੜੇ ਕਾਫੀ ਘੱਟ ਮੰਾਉਂਦੇ ਰਹੇ ਲੁਧਿਆਣਾ ਚੋਂ ਵੀ ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਦਾ ਮਾਮਲਾ ਲੈ ਕੇ ਸੋ ਲੱਗਦਾ ਕਿਸਾਨਾਂ ਨੂੰ ਪੀਣਾ ਤੇ ਜ਼ਿਲ੍ਹਾ ਪ੍ਰਸ਼ਾਸਨ ਕਾਮਯਾਬ ਰਿਹਾ ਆਪਣੀ ਮੰਗ ਜੀ ਨਹੀਂ ਬਿਲਕੁਲ ਸਾਡੀ ਸਾਰੀ ਟੀਮਾਂ ਜਿਹੜੀ ਹੈਗੀਆਂ ਪਰਾਲੀ ਨੂੰ ਲੈ ਕੇ ਬਹੁਤ ਸਿਨਸੀਅਰ ਨੇ ਔਰ ਮੈਂ ਜਿਹੜੇ ਕਿਸਾਨ ਵੀਰ ਹੈ ਸਾਡੇ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਸਾਡੀ ਨਾਲ ਮੋਢੇ ਦੇ ਮੋਢਾ ਨਾਲ ਲਾ ਕੇ ਕੰਮ ਕਰ ਰਹੇ ਨੇ ਔਰ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ ਔਰ ਜਿਹੜੀ ਸੋਇੰਗ ਵੀ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲਗਭਗ ਤਕਰੀਬਨ 70% ਹੋ ਗਈ ਹੈ ਪਰਾਲੀ ਪ੍ਰੋਟੈਕਸ਼ਨ ਫੋਰਸ ਔਰ ਬਾਕੀ ਨੌਡਲ ਅਫਸਰ ਤਨਾਹ ਹੈ ਔਰ ਮੈਨੂੰ ਉਮੀਦ ਹੈ ਕਿ ਸਾਡੇ ਕਿਸਾਨ ਵੀ ਸਾਡਾ ਸਹਿਯੋਗ ਕਰਨਗੇ ਔਰ ਪਰਾਲੀ ਨੂੰ ਨਹੀਂ ਸਾੜਨਗੇ ਕਿੰਨੇ ਕੇਸ ਆ ਚੱਕੇ ਤੇ ਕਾਰਵਾਈ ਕਿੰਨੇ ਦੀ ਕੀਤੀ ਕੁਝ ਇਹ ਹਾਲ ਚਾਲ ਲਗਭਗ 100 60 ਦੇ ਕਰੀਬ ਕੇਸਿਸ ਜਿਹੜੇ ਹੈਗੇ ਆ ਹੁਣ ਤੱਕ ਆਏ ਨੇ ਫਾਇਰਿੰਗ ਇਨਸੀਡੈਂਟ ਦੇ ਤੇ ਸਾਡੀ ਸਭ ਨੂੰ ਅਪੀਲ ਹੈ ਕਿ ਔਰ ਉਹ ਵੀ ਹੱਥ ਬਨ ਕੇ ਅਪੀਲ ਹੈ ਕਿ ਬਰਾਲੀ ਨੂੰ ਨਾ ਸਾੜਿਆ ਜਾਵੇ ਅਸੀਂ ਜਿਹੜੇ ਸਾਡੇ ਨੋਡਲ ਅਫਸਰ ਹੈ ਉਹਨਾਂ ਨੂੰ ਵੀ ਡਿਪਿਊਟ ਕੀਤਾ ਹੈ ਕਿ ਤੁਸੀਂ ਜਾ ਕੇ ਲੋਕਾਂ ਨੂੰ ਅਵੇਅਰ ਕਰੋ ਕਿਸਾਨਾਂ ਨੂੰ ਮਸ਼ੀਨਰੀਆਂ ਵੀ ਦਿੱਤੀ ਗਈਆਂ ਸਰਕਾਰ ਵੱਲੋਂ ਕਿ ਬਰਾਲੀ ਦਾ ਜਿਹੜਾ ਪ੍ਰਬੰਧ ਹੈ ਉਹ ਚੰਗੇ ਤਰੀਕੇ ਨਾਲ ਕੀਤਾ ਜਾਵੇ ਤੇ ਇਨਸੀਅਟੀ ਹੋਈ ਉਹਨੂੰ ਹੈਪੀ ਸੀਡਰ ਸੁਪਰ ਸੀਡਰ ਨਾਲ ਚਲਾਇਆਗਾ ਖੇਤ ਦੇ ਵਿੱਚ ਹੀ ਮਿਲਾ ਦਿੱਤਾ ਜਾਵੇ ਤਾਂ ਜੋ ਉਹਨੂੰ ਸਾੜਨ ਦੀ ਲੋੜ ਨਾ ਪਵੇ